ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਅੱਜ ਆਪਾਂ ਗੱਲ ਕਰਦੇ
ਜੋ 30 ਨਵੰਬਰ ਦੇ ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ ਬਾਰੇ। ਕਹਿੰਦੇ ਕੱਲ ਤਾਂ Har Raipur ਜ਼ਿਲ੍ਹਾ ਬਠਿੰਡਾ ਦੇ ਕਬੱਡੀ ਕੱਪ ਦੇ ਕਹਿੰਦੇ ਰਿਕਾਰਡ ਟੁੱਟ ਗਏ ਮੋਟਰਸਾਈਕਲਾਂ ਵਾਲੇ। ਕਹਿੰਦੇ ਮੁੰਡਿਆਂ ਨੇ ਸਿਰਾ ਕਰਵਾਤਾ ਮੋਟਰਸਾਈਕਲਾਂ ਵਾਲੇ ਕੱਪ ਤੇ। ਬਾਕੀ ਆਪਾਂ ਕਰਦੇ ਹਾਂ ਫਾਈਨਲ ਰਿਜ਼ਲਟ ਬਾਰੇ ਗੱਲ, ਕੌਣ ਕਿੱਥੋਂ ਬਣਿਆ ਬੈਸਟ, ਕਿਹਨੇ ਜਿੱਤੇ ਕਿੰਨੇ ਮੋਟਰਸਾਈਕਲ। ਕੱਲ ਪਹਿਲਾ ਕਬੱਡੀ ਕੱਪ ਕਰਵਾਇਆ ਗਿਆ ਪਿੰਡ ਮਾਹਲਾ ਕਲਾਂ, ਜ਼ਿਲ੍ਹਾ ਮੋਗਾ ਦੇ ਵਿੱਚ। ਇੱਥੇ ਫਸਟ ਟੀਮ ਰਹੀ NRI Nakodar, ਜਿਸ ਨੇ 32 ਅੰਕ ਪ੍ਰਾਪਤ ਕੀਤੇ, 1 ਲੱਖ ਰੁਪਏ ਦੀ ਜੇਤੂ ਬਣੀ। ਸੈਕਿੰਡ ਟੀਮ ਰਹੀ ਢੰਡੋਲੀ, ਜਿਸ ਨੇ 27.5 ਅੰਕ ਪ੍ਰਾਪਤ ਕੀਤੇ, 75,000 ਰੁਪਏ ਦੀ ਜੇਤੂ ਬਣੀ। ਜੇ ਆਪਾਂ ਬੈਸਟ ਰੇਡਰ ਤੇ ਜਾਫੀ ਬਾਰੇ ਗੱਲ ਕਰੀਏ ਮਿੱਤਰੋ, ਬੈਸਟ ਰੇਡਰ ਰਿਹਾ ਮਹਿਤਾਬ ਭਾਗੀਕੇ, ਜਿਸ ਨੇ 10 ਕਬੱਡੀਆਂ ਪਾ ਕੇ 9 ਨੰਬਰ ਹਾਸਲ ਕੀਤੇ। ਬੈਸਟ ਸਟਾਪਰ ਰਿਹਾ ਕਾਲਾ ਮਾਹਲਾ, ਪਿੰਡ ਦਾ ਮੁੰਡਾ, ਜਿਸ ਨੇ 8 ਟੱਚ ਲੈ ਕੇ 6 ਜੱਫੇ ਲਾਏ। ਬੈਸਟਾਂ ਨੂੰ ਮਿੱਤਰੋ 21-21 ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਹਾਂਜੀ, ਕਿੱਦਾਂ ਦਾ ਲੱਗਾ ਇਹ ਖੇਡ ਮੇਲਾ ਮਾਹਲਾ ਕਲਾਂ ਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ ਮਿੱਤਰੋ, ਜੇ ਆਪਾਂ ਦੂਜੇ ਕਬੱਡੀ ਕੱਪ ਦੇ ਫਾਈਨਲ ਰਿਜ਼ਲਟ ਬਾਰੇ ਗੱਲ ਕਰੀਏ, ਦੂਜਾ ਕਬੱਡੀ ਕੱਪ ਕਰਵਾਇਆ ਗਿਆ ਪਿੰਡ Har Raipur, ਜ਼ਿਲ੍ਹਾ ਬਠਿੰਡਾ ਦੇ ਵਿੱਚ। ਇੱਥੇ ਕਬੱਡੀ ਆਲ ਓਪਨ ਦੀਆਂ 8 ਕਲੱਬਾਂ ਦੇ ਮੈਚ ਕਰਵਾਏ ਗਏ। 8 ਚੋਟੀ ਦੀਆਂ ਕਲੱਬਾਂ ਪਹੁੰਚੀਆਂ ਇੱਥੇ। ਜੇ ਇਹਦੇ ਫਾਈਨਲ ਰਿਜ਼ਲਟ ਬਾਰੇ ਗੱਲ ਕਰੀਏ, ਫਸਟ ਟੀਮ ਰਹੀ ਦੀਪ ਸਿੱਧੂ ਕਬੱਡੀ ਕਲੱਬ ਜੰਗੀਆਣਾ, ਜਿਸ ਨੇ 81,000 ਰੁਪਏ ਦਾ ਇਨਾਮ ਹਾਸਿਲ ਕੀਤਾ। ਸੈਕਿੰਡ ਟੀਮ ਰਹੀ ਪਿੰਡ ਦੀ ਟੀਮ ਜੀਦਾ, ਜਿਸ ਨੇ 61,000 ਰੁਪਏ ਦਾ ਇਨਾਮ ਹਾਸਿਲ ਕੀਤਾ। ਜੇ ਆਪਾਂ ਬੈਸਟ ਰੇਡਰ ਤੇ ਜਾਫੀ ਬਾਰੇ ਗੱਲ ਕਰੀਏ ਮਿੱਤਰੋ, ਬੈਸਟ ਰੇਡਰ ਰਿਹਾ ਗੋਰਾ ਰਸਾਲੂ, ਜਿਸ ਨੇ 20 ਕਬੱਡੀਆਂ ਪਾ ਕੇ 16 ਨੰਬਰ ਹਾਸਿਲ ਕੀਤੇ। ਬੈਸਟ ਸਟਾਪਰ ਰਿਹਾ ਸੋਨੀ ਫੱਕਰ ਝੰਡਾ, ਜਿਸ ਨੇ 8 ਟੱਚ ਲੈ ਕੇ 6 ਜੱਫੇ ਲਾਏ। ਬੈਸਟਾਂ ਨੂੰ ਮਿੱਤਰੋ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਗਿਆ। ਜੇ ਆਪਾਂ ਗੱਲ ਕਰੀਏ ਸੋਨੀ ਨੇ ਕਿੰਨੇ ਮੋਟਰਸਾਈਕਲ ਜਿੱਤੇ, ਸੋਨੀ ਫੱਕਰ ਝੰਡੇ ਨੇ ਕੱਲ 2 ਮੋਟਰਸਾਈਕਲ ਜਿੱਤੇ। ਇੱਕ ਮੋਟਰਸਾਈਕਲ ਕੱਲ ਚਿਰਾਗਦੀਨ ਮਈਆਂ ਵਾਲੇ ਨੇ ਜਿੱਤਿਆ, ਜੱਗੂ ਸੈਦੋ ਵਾਲੇ ਨੂੰ ਜੱਫਾ ਲਾ ਕੇ। ਇੱਕ ਮੋਟਰਸਾਈਕਲ ਕੱਲ ਬਾਗੀ ਪਰਮਜੀਤਪੁਰੀਏ ਨੇ ਜਿੱਤਿਆ, ਤਿੰਨਾਂ ਕਬੱਡੀਆਂ ਤੇ ਲੱਗਾ ਸੀ। ਇੱਕ ਮੋਟਰਸਾਈਕਲ ਕੱਲ ਮੱਖਣ ਮੱਖੀ ਨੇ ਜਿੱਤਿਆ। ਇੱਕ ਮੋਟਰਸਾਈਕਲ ਕੱਲ ਪੰਮੇ ਮੋਹਾਲੀ ਵਾਲੇ ਨੇ ਜਿੱਤਿਆ। ਇੱਕ ਮੋਟਰਸਾਈਕਲ ਕੱਲ ਰੁਪਿੰਦਰ ਦੋਦੇ ਨੇ ਜਿੱਤਿਆ। ਇੱਕ ਮੋਟਰਸਾਈਕਲ ਕੱਲ ਸੋਨੀ ਫੱਕਰ ਝੰਡੇ ਨੇ ਮਨ ਸਿੰਘ ਦੁਲਟ ਨੂੰ ਜੱਫਾ ਲਾ ਕੇ ਜਿੱਤਿਆ। ਜੇ ਆਪਾਂ ਗੱਲ ਕਰੀਏ ਇੱਥੇ ਕੱਲ ਬੈਸਟ ਰੈਫਰੀ ਡੈਨੀ ਦਿੜਬਾ ਤੇ ਬੈਸਟ ਕਮੈਂਟੇਟਰ ਲੱਖੀ ਲਹਿਰੇ ਵਾਲਾ ਸਿਲੈਕਟ ਕੀਤੇ ਗਏ। ਕਹਿੰਦੇ ਰੁਪਿੰਦਰ ਜਲਾਲ ਨੇ ਕਹਿੰਦੇ ਕੱਲ ਬੈਸਟ ਕਮੈਂਟੇਟਰ ਵੀ ਕੱਢਿਆ। ਬਾਕੀ ਹਾਂਜੀ, ਕਿੱਦਾਂ ਦਾ ਲੱਗਾ Har Raipur ਦਾ ਕਬੱਡੀ ਕੱਪ? ਕੱਲ ਮੋਟਰਸਾਈਕਲ ਕਹਿੰਦੇ ਚੌਲਾਂ ਵਾਂਗੂ ਵੰਡੇ ਗਏ ਇੱਥੇ, ਕਹਿੰਦੇ ਸਿਰਾ ਕਰਵਾਤਾ ਕਹਿੰਦੇ ਕੱਲ Har Raipur ਦੇ ਕਬੱਡੀ ਕੱਪ ਤੇ। ਸਾਰੇ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਪਲੇਅਰ ਚੰਗੇ ਲੱਗੇ ਤਾਂ।
ਹਾਂਜੀ, ਕਿੱਦਾਂ ਦੀ ਲੱਗੀ ਆਪਣੇ ਚੈਨਲ Kabaddi Update2K ਦੀ ਜਾਣਕਾਰੀ? ਸਾਰੇ ਵੀਰ ਆਪਣੇ ਚੈਨਲ Kabaddi Update2K ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲੇ ਬਟਨ ਨੂੰ ਜਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।